ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਵੇਰਕਾ ਬਾਈਪਾਸ ਤੇ ਖੜੇ ਆ। ਉਸ ਜਗ੍ਹਾ ਤੇ ਇਹ ਉਹ ਵਿਸ਼ਾਲ ਜੰਗਲ ਆ ਜਿਹੜਾ ਆਪਾਂ ਲਾਇਆ ਸੀਗਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਰਲ ਕੇ, ਔਰ ਅਕਾਲ ਸੇਵਾ ਫਾਊਂਡੇਸ਼ਨ ਦੀ ਟੀਮ ਲਗਾਤਾਰ ਇੱਥੇ ਲੱਗੀ ਹੋਈ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਯਾਦ ਨੂੰ ਸਮਰਪਿਤ 4000 ਰੁੱਖ ਇੱਥੇ ਸੜ ਗਿਆ ਸੀਗਾ ਔਰ ਆਪਾਂ ਇੱਥੇ ਤੇ ਇਹਦੇ ਆਲੇ ਦੁਆਲੇ ਜਿਹੜਾ ਵਾ 10,000 ਦੇ ਕਰੀਬ ਲਾਇਆ ਤੇ 5000 ਜਿਹੜਾ ਹੋਰ ਅੱਗੇ ਲਾ ਰਹੇ ਹਾਂ। ਔਰ ਇਹ ਸਾਰੇ ਦਾ ਸਾਰਾ ਜੰਗਲ ਜਿਹੜਾ ਵਾ ਟੋਟਲ ਤਿਆਰ ਹੋ ਚੁੱਕਿਆ। ਔਰ ਕੁਝ ਸ਼ਰਾਰਤੀ ਲੋਕ ਆਉਂਦੇ ਆ ਜਿਹੜੇ ਇੱਥੇ ਕੱਚ ਦੀਆਂ ਬੋਤਲਾਂ ਸੁੱਟ ਜਾਂਦੇ ਆ ਜਾਂ ਕੁਝ ਗੰਦੇ ਪਦਾਰਥ ਸੁੱਟ ਜਾਂਦੇ ਆ। ਤੇ ਮੇਰੀ ਮੰਗ ਆ ਪ੍ਰਸ਼ਾਸਨ ਨੂੰ ਕਿ ਜਿਹੜਾ ਵੀ ਵਾਤਾਵਰਨ ਨਾਲ ਛੇੜਛਾੜ ਕਰਦਾ ਵਾ ਜਾਂ ਕੋਈ ਸ਼ਰਾਰਤ ਕਰਦਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਬੂਟਾ ਪਾਲਣ ਨੂੰ ਟਾਈਮ ਬਹੁਤ ਲੱਗਦਾ। ਇਸ ਦੇ ਵਿੱਚ ਸਾਡਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੇ ਬਹੁਤ ਸਾਥ ਦਿੱਤਾ ਔਰ ਡੀਸੀ ਸਾਹਿਬ ਨੇ, ਜੰਗਲਾਤ ਵਿਭਾਗ ਨੇ, ਇਹ ਸਾਰਾ ਰਲ ਕੇ ਅਸੀਂ ਅਕਾਲ ਸੇਵਾ ਫਾਊਂਡੇਸ਼ਨ ਦੀ ਟੀਮ ਸਾਰੀ ਨਾਲ ਲੱਗੇ ਰਹੇ ਔਰ ਘੱਟੋ ਘੱਟ 4-5 ਮਹੀਨੇ ਲੱਗੇ ਰਹੇ ਤੇ ਆਹ ਸਾਰਾ ਤੁਸੀਂ ਦੇਖ ਲਓ ਕਿ ਦੂਰ ਦੂਰ ਤੱਕ ਇਹ ਸਾਰਾ ਜਿਹੜਾ ਜੰਗਲ ਆ ਉਹ ਹਰਿਆ ਭਰਿਆ ਹੋ ਗਿਆ। ਸੋ ਮੇਰੀ ਬੇਨਤੀ ਆ ਭਰਾਓ, ਸਿਆਣੇ ਕਹਿੰਦੇ ਇੱਕ ਰੁੱਖ 100 ਸੁੱਖ, ਵੱਧ ਤੋਂ ਵੱਧ ਰੁੱਖ ਲਗਾਇਆ ਕਰੋ। ਤੁਸੀਂ ਬੂਟਾ ਲਾਓਗੇ ਤੇ ਆਉਣ ਵਾਲੇ ਸਮੇਂ ਵਿੱਚ ਜਦੋਂ ਇਹ ਬੂਟਾ ਇਸ ਦੀ ਛਾਂ ਥੱਲੇ ਬਹੋਗੇ ਤੇ ਤੁਹਾਨੂੰ ਬੜੀ ਖੁਸ਼ੀ ਮਹਿਸੂਸ ਹੋਊਗੀ, ਕਿਉਂਕਿ ਵਾਤਾਵਰਨ ਜਿਹੜਾ ਵਾ ਸ਼ੁੱਧ ਕਰਨਾ ਬੜੀ ਜ਼ਰੂਰਤ ਹੈ। ਆਪਾਂ ਹਿਮਾਚਲ 'ਚ ਜਾਂਦੇ ਇਹੀ ਚੀਜ਼ਾਂ ਵੇਖਣ, ਪਰ ਇੱਥੇ ਜੇ ਤੁਸੀਂ ਗੱਲ ਕਰੋ ਤੇ ਇਹੋ ਜਿਹੇ ਜੰਗਲ ਸਾਨੂੰ ਥਾਂ ਥਾਂ ਤੇ ਲਾਉਣੇ ਚਾਹੀਦੇ ਆ। ਤੇ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਦਾਂ ਦੇ ਉਪਰਾਲੇ ਅਸੀਂ ਅਗਾਂਹ ਜਿਹੜੇ ਹੋਰ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।